ਬਠਿੰਡਾ ਦੇ ਅੰਦਰ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ, ਨਸ਼ਾ ਵੇਚਣ ਤੋਂ ਰੋਕਿਆ ਤਾਂ ਇੱਕ ਨੌਜਵਾਨ ਦੀ ਕੀਤੀ ਗਈ ਕੁੱਟਮਾਰ, ਗੱਡੀ ਚੜ੍ਹਾਉਣ ਦੀ ਕੀਤੀ ਕੋਸ਼ਿਸ਼, ਨੰਗਾ ਕਰਕੇ ਬਣਾਈ ਵੀਡੀਓ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਕੀਤਾ ਜ਼ਖਮੀ। ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ। ਮਾਮਲਾ ਬਠਿੰਡਾ ਦੀ ਅਮਰਪੁਰਾ ਬਸਤੀ ਗਲੀ ਨੰਬਰ ਤਿੰਨ ਦਾ। ਭਾਵੇਂ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹੈ ਤੇ ਹੁਣ ਬਠਿੰਡਾ ਦੇ ਅੰਦਰ ਇੱਕ ਤਾਜ਼ੀ ਘਟਨਾ ਦੇਖਣ ਨੂੰ ਮਿਲੀ ਹੈ, ਜਿੱਥੇ ਭਾਈ ਬਖਤੌਰ ਵਰਗੀ ਘਟਨਾ ਬਠਿੰਡਾ ਦੀ ਅਮਰਪੁਰਾ ਬਸਤੀ ਗਲੀ ਨੰਬਰ ਤਿੰਨ ਦੇ ਵਿੱਚ ਹੋਈ ਹੈ। ਜਿਵੇਂ ਕਿ ਬਠਿੰਡਾ ਦੇ ਪਿੰਡ ਭਾਈ ਬਖਤੌਰ ਵਿਖੇ ਇੱਕ ਸਾਬਕਾ ਫੌਜੀ ਵੱਲੋਂ ਨਸ਼ਾ ਤਸਕਰਾਂ ਦੀ ਸੂਚਨਾ ਦਿੱਤੀ ਤਾਂ ਉਹਨਾਂ ਵੱਲੋਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਆਪਣਾ ਕੀਤੀ ਗਈ ਤੇ ਉਹਦੀਆਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ ਸਨ। ਉਸੇ ਤਰ੍ਹਾਂ ਦੀ ਘਟਨਾ ਹੁਣ ਬਠਿੰਡਾ ਦੇ ਅਮਰਪੁਰਾ ਬਸਤੀ ਵਿਖੇ ਹੋਈ ਹੈ, ਜਿੱਥੇ ਇੱਕ ਨੌਜਵਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਨੇ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਸੀ। ਇੱਕ ਸਾਰਾ ਪਰਿਵਾਰ ਹੀ ਬਠਿੰਡਾ ਦੀ ਅਮਰਪੁਰਾ ਬਸਤੀ ਗਲੀ ਨੰਬਰ ਦੇ ਅੰਦਰ ਗਲੀ ਨੰਬਰ ਤਿੰਨ ਦੇ ਅੰਦਰ ਨਸ਼ੇ ਦਾ ਕਾਰੋਬਾਰ ਕਰਦਾ ਹੈ। ਜਦੋਂ ਉਹਨਾਂ ਵੱਲੋਂ ਰੋਕਿਆ ਗਿਆ ਤਾਂ ਉਸ ਨੌਜਵਾਨ ਨੂੰ ਜਿੱਥੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਉਸ ਦੀ ਉੱਤੇ ਗੱਡੀ ਚੜ੍ਹਾ ਦਿੱਤੀ ਗਈ ਅਤੇ ਨਾਲ ਨਾਲ ਉਸ ਨੂੰ ਨੰਗਾ ਕਰਕੇ ਉਸ ਦੀ ਵੀਡੀਓ ਵੀ ਬਣਾਈ ਹੈ। ਇਹ ਇਹ ਸਾਰੀ ਜਾਣਕਾਰੀ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਨੌਜਵਾਨ ਨੇ ਦਿੱਤੀ ਹੈ। ਉਸ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਹੌਸਲੇ ਜਿਹੜੇ ਨੇ ਉਹ ਬਠਿੰਡਾ ਦੇ ਅੰਦਰ ਸ਼ਰੇਆਮ ਵੀ ਆਪਣਾ ਬੁਲੰਦ ਹਨ। ਭਾਵੇਂ ਉਸ ਸਮੇਂ ਆਪਣਾ ਵਰਧਮਾਨ ਚੌਂਕੀ ਦੀ ਪੁਲਿਸ ਪਾਰਟੀ ਮੌਕੇ ਤੇ ਆ ਆ ਗਈ ਸੀ, ਲੇਕਿਨ ਉਸ ਤੋਂ ਪਹਿਲਾਂ ਜਿਹੜੇ ਇਹ ਨਸ਼ਾ ਤਸਕਰ ਸੀ, ਇਸ ਦੀ ਕੁੱਟਮਾਰ ਕਰਨ ਤੋਂ ਬਾਅਦ ਉੱਥੋਂ ਫਰਾਰ ਹੋ ਗਏ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਇਸ ਨੌਜਵਾਨ ਦੀ ਜ਼ਬਾਨੀ ਅਤੇ ਉਹਦੇ ਪਰਿਵਾਰਕ ਮੈਂਬਰ ਕੀ ਕਹਿੰਦੇ ਨੇ ਇਸ ਮਾਮਲੇ ਨੂੰ ਲੈ ਕੇ।
ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਇਹ ਗਲੀ ਦੇ ਮੁੰਡੇ ਨੇ ਬੇਟਾ, ਉਹ ਤਾਂ ਆਪਣੇ ਰਿ- ਆਂਢ ਗੁਆਂਢ ਦੇ ਨੇ ਵੀ ਚਲ ਗੁਆਂਢ ਕਰਕੇ ਵਧੀਆ ਜਾਣ ਨੂੰ ਆਉਣੀ ਹੈ ਵੀ ਵੀ ਸੀ ਤੇ ਇਹਨਾਂ ਨੇ ਪਤਾ ਨਹੀਂ ਕੀ ਦੁਸ਼ਮਣੀ ਕੱਢੀ ਹੈ ਜਵਾਕ ਨੇ। ਇਹਦਾ ਤਾਂ ਕੋਈ ਕਸੂਰ ਕੋਈ ਵੀ ਨਹੀਂ ਸੀ।
ਹੂੰ
ਤੇ ਪੰਜ ਛੇ ਦਿਨ ਹੋ ਗਏ ਤਾਂ ਅੰਦਰੋਂ ਨਹੀਂ ਨਿਕਲਦਾ ਸੀ, ਮੇਰੇ ਕੋਲ ਹੀ ਬੈਠਾ ਰਹਿੰਦਾ ਸੀ। ਜਿੱਦਣ ਇਹਨਾਂ ਦੇ ਕੋਈ ਲੜਨ ਲੁੜਨ ਆਇਆ, ਉਦਣ ਇਹ ਉਦਣ ਇਹ ਆਪਦੇ ਚਾਚੇ ਕੋਲ ਬੈਠਾ ਸੀ।
ਕੀ ਕੰਮ ਕੀ ਕਰਦੇ ਨੇ ਇਹ?
ਕੰਮ ਤਾਂ ਬੇਟਾ ਉਹ ਬਸ ਚਿੱਟੇ ਦਾ ਹੀ ਕਰਦੇ ਨੇ, ਸਾਰਾ ਟੱਬਰ ਸ਼ਰੇਆਮ ਕਰਦੇ ਨੇ ਨਾਲੇ।
ਕਿੰਨੇ ਨੰਬਰ ਗਲੀ ਚ?
ਹਾਂਜੀ।
ਕਿਹੜੀ ਬਸਤੀ, ਕਿੰਨੇ ਨੰਬਰ ਗਲੀ ਹੈ?
ਤਿੰਨ, ਉਹ ਢਾਈ ਨੰਬਰ ਗਲੀ ਹੈ ਜੀ।
ਹੂੰ
ਤਿੰਨ ਨੰਬਰ ਦੇ ਸਾਹਮਣੇ ਢਾਈ ਨੰਬਰ ਗਲੀ ਆ।
ਕਿਹੜੀ ਬਸਤੀ? ਕਿਹੜੀ ਬਸਤੀ ਹੈ?
ਅਮਰਪੁਰਾ ਬਸਤੀ।
ਤੁਹਾਡਾ ਕੀ ਨਾਮ ਹੈ?
ਜਸਮੇਲ ਕੌਰ ਜੀ।
ਤੇ ਹੁਣ ਪੁਲਿਸ ਨੂੰ ਲੈ ਕੇ ਤੁਸੀਂ ਸ਼ਿਕਾਇਤ ਕੀਤੀ ਹੈ, ਲੱਗਦਾ ਪੁਲਿਸ ਕਾਰਵਾਈ ਨਹੀਂ ਕਰ ਰਹੀ ਜਾਂ ਕਰ ਰਹੀ ਹੈ?
ਬੇਟਾ, ਕਰਨੀ ਤਾਂ ਚਾਹੀਦੀ, ਸਾਨੂੰ ਤਾਂ ਆਸਾ ਕਰਨ ਦੀ, ਤੇ ਜੇ ਨਾ ਕਰਨਗੇ ਫਿਰ ਸਾਡੇ ਨਾਲ ਤਾਂ ਨਜਾਇਜ਼ ਹੀ ਹੋਈ ਆ ਨਾ। ਸਾਡੇ ਜਵਾਕ ਦੀਆਂ ਲੱਤਾਂ ਬਾਹਾਂ ਤੋੜੀਆਂ ਨੇ ਹੈ, ਤੇ ਉਹ ਜਵਾਕ ਤਾਂ ਮਰੇ ਹੀ ਮਰੇ ਦੀ ਖਬਰ ਦਿੱਤੀ ਅਸੀਂ ਤਾਂ ਪੁਲਿਸ ਨੂੰ, ਜਦੋਂ ਸਾਡਾ ਜਵਾਕ ਬੇਹੋਸ਼ ਸੀ। ਗਲੀ ਵਾਲੇ ਵੀ ਜਾ ਕੇ, ਤੁਸੀਂ ਗਲੀ 'ਚ ਜਾ ਕੇ ਪੁੱਛ ਲਓ ਨਾ, ਗਲੀ ਵਾਲੇ ਸਾਨੂੰ ਪਿੱਟਦੇ ਆਏ, ਕਹਿੰਦੇ ਆਪਦੇ ਜਵਾਕ ਨੂੰ ਚੱਕ ਲਓ ਤੁਸੀਂ। ਅਸੀਂ ਪੁਲਿਸ ਨੂੰ ਦਿਖਾਇਆ ਸਾਰਾ ਪ੍ਰੂਫ।
ਇਹ ਜੀ ਮੈਂ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਜੀ, ਜਸਪ੍ਰੀਤ ਸਿੰਘ ਮੇਰਾ ਨਾਮ ਹੈ ਜੀ। ਤੇ ਇਹਨਾਂ ਨੇ ਮੈਂ ਇਹਨਾਂ ਨੂੰ ਰੋਕਦਾ ਸੀਗਾ ਜੀ ਚਿੱਟੇ ਤੋਂ ਜੀ, ਤੇ ਇਹ ਇਸ ਨਾਲ ਸਾਰਾ ਟੱਬਰ ਵੇਚਦਾ ਜੀ, ਇਹ ਰੁਕੇ ਨਹੀਂ ਗੇ। ਤੇ ਇਹਦੇ ਪਰਸੋਂ ਚੌਥੇ ਕਿਤੇ ਲੜਾਈ ਲੜੂਈ ਹੋਈ ਸੀ, ਉਹ 'ਚ ਕਹਿੰਦੇ ਮੈਂ ਨਾਲ ਆਈ, ਤੇ ਮੈਂ ਨਾਲ ਹੈ ਨਹੀਂ ਸੀ, ਮੈਂ ਬੈਠਾ ਸੀ ਆਪਦਾ ਘਰੇ। ਤੇ ਕੱਲ੍ਹ ਇਹ ਆਏ ਜੀ ਤੇ ਮੈਂ ਬੈਠਾ ਸੀ ਘਰੇ, ਘਰੇ ਬੈਠਾ ਜੀ, ਇਹਨਾਂ ਨੇ ਚਾਰ ਪੰਜ ਜਣਿਆਂ ਨੇ ਘਰੇ ਵੜ ਕੇ ਜੀ ਮੇਰੇ ਇਹਦਾ ਪਹਿਲਾਂ ਤਾਂ ਮਾਰੀਆਂ ਜੀ, ਬਾਹਰ ਲੈ ਕੇ ਗਏ ਮੈਨੂੰ, ਫਿਰ ਮੇਰੇ ਲਾਇਆ ਪਿਸਤੌਲ ਜੀ ਦੋ ਕੰਨ ਤੇ, ਤੇ ਜੀ ਮੈਨੂੰ ਬਾਹਰ ਲੈ ਕੇ ਗਏ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਉੱਤੇ ਮੇਰੇ।
ਕੀ ਕਹਿੰਦੇ ਸੀ ਜੀ?
ਹਾਂਜੀ।
ਕਹਿੰਦੇ ਕਹਿੰਦੇ ਕੀ ਸੀ ਤੁਹਾਨੂੰ? ਕੀ ਕਹਿੰਦੇ ਸੀ?
ਕਹਿੰਦੇ ਸੀ ਮੈਨੂੰ ਆਏ ਜੀ ਵੀ ਤੂੰ ਲੜਾਈ 'ਚ ਆ ਗਈ, ਤੇ ਇਹਨਾਂ ਨੂੰ ਮੈਂ ਚਿੱਟੇ ਤੋਂ ਰੋਕਿਆ ਸੀਗਾ ਜੀ, ਬਸ ਉਹਦੀ ਖੁੰਦਕ ਕੱਢੀ ਜਾਂਦੀ ਸੀ ਮੇਰੇ ਨਾਲ ਹੀ। ਇਹਨਾਂ ਬਾਬਾ ਉਹ ਤਾਂ ਵਾਧੂ ਵੇਚਦੇ ਆ ਜੀ, ਹੁਣ ਮੈਂ ਕੀ ਕਵਾਂ।
ਕਿੰਨਾ ਕੁ ਚਿੱਟਾ ਵਿਕਦਾ ਉੱਥੇ ਗਲੀ 'ਚ? ਕਿੰਨੇ ਨੰਬਰ ਗਲੀ ਆ?
ਤਿੰਨ ਨੰਬਰ ਅਮਰਪੁਰਾ ਬਸਤੀ।
ਪੁਲਿਸ ਆਈ ਕਦੇ ਉੱਥੇ?
ਹਾਂਜੀ।
ਪੁਲਿਸ ਆਉਂਦੀ ਹੈ ਕਿ ਨਹੀਂ ਆਉਂਦੀ?
ਆਉਂਦੀ ਆ ਪੁਲਿਸ ਤਾਂ ਜੀ, ਪਰ ਉਹ ਭੱਜ ਜਾਂਦੇ ਹੈਗੇ।
ਤੇ ਫਿਰ ਹੁਣ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਇੱਥੇ ਪੈਰ ਤੇ ਵੱਜੀ ਆ ਜੀ, ਹੱਥੀਆਂ ਮਾਰੀਆਂ।
ਕੀ ਮਾਰਿਆ ਕੀ, ਹੱਥੀਆਂ ਮਾਰੀਆਂ?
ਹੱਥੀਆਂ ਮਾਰੀਆਂ ਤੇ ਪਿਸਤੌਲ ਉਹਨਾਂ ਨੇ ਲੁਕੋ ਲਏ ਸੀਗੇ ਜੀ। ਸਾਰੀ ਗਲੀ ਨੂੰ ਪਤਾ ਪਿਸਤੌਲ ਦਾ।
ਜਾਣਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ, ਜਾਣਦਾ ਜੀ।
ਹੋਰ ਕੀ ਹੋਇਆ ਸੀ ਉੱਥੇ?
ਤੇ ਉੱਥੇ ਉਹਨਾਂ ਨੇ ਜੀ ਜੋ ਕੁੱਟਿਆ ਕੱਟਿਆ ਬਾਬਾ ਮੈਨੂੰ ਜੀ, ਮੇਰਾ ਚਾਚਾ ਮੈਨੂੰ ਛਡਾਣ ਆਏ, ਇਹਨਾਂ ਨੇ ਚਾਚੇ ਦੀ ਵੀ ਨਹੀਂ ਸੁਣੀ ਜੀ। ਤੇ ਉਹਨਾਂ ਨੇ ਨੰਗਾ ਨੂੰਗਾ ਕਰਕੇ ਮੇਰੀ ਵੀਡੀਓ ਵੀਡੀਓ ਬਣਾਈ ਜੀ, ਦੋ ਵਾਰ ਤੇ ਕੁੱਟਦੇ ਦੀ ਬਣਾਈ ਵੀਡੀਓ ਉਹਨਾਂ ਨੇ ਜੀ। ਤੇ ਉਹਨਾਂ ਨੇ ਵਾਹਵਾ ਕੁੱਟਿਆ ਜੀ ਮੈਨੂੰ, ਤੇ ਉਹ ਕਿਸੇ ਨੇ ਮੰਨ ਲਓ ਛਡਾਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵੀ ਮਾਰੀਆਂ ਜੀ।
ਗਲੀ 'ਚ ਕੁੱਟਿਆ ਉਹਨਾਂ ਨੇ?
ਹਾਂਜੀ, ਗਲੀ 'ਚ ਜੀ।
ਤੁਹਾਡੀ ਗਲੀ ਦੇ ਬੰਦੇ ਆ?
ਹਾਂਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਅਮਰਪੁਰਾ ਬਸਤੀ, ਤਿੰਨ ਨੰਬਰ ਗਲੀ।
ਤੇ ਪੁਲਿਸ ਮੌਕੇ ਤੇ ਆਈ ਸੀ ਜਦੋਂ ਤੁਸੀਂ ਸ਼ਿਕਾਇਤ?
ਹਾਂਜੀ, ਚਾਚੇ ਨੇ ਫੋਨ ਲਾ ਲਿਆ ਸੀਗਾ ਜੀ, ਨਾਲ ਦੀ ਨਾਲ ਆ ਗਈ ਸੀ ਪੁਲਿਸ, ਉਹਨੂੰ ਉਹ ਭੱਗ ਗਏ ਸੀ, ਟੱਪ ਗਏ ਸੀਗੇ ਗੱਡੀ 'ਚ ਬੈਠ ਕੇ।
ਕੀ ਚਾਹੁੰਦੇ ਹੋ?
ਉਹਨਾਂ ਨੂੰ ਬਸ ਸਖਤ ਤੋਂ ਸਖਤ ਕਾਰਵਾਈ ਕਰੋ ਉੱਤੇ ਜੀ।
ਵੀਰ ਜੀ, ਮੇਰਾ ਨਾਮ ਕੁਲਵੰਤ ਰਾਜੀ ਹੈ ਜੀ, ਅਮਰਪੁਰਾ ਬਸਤੀ, ਗਲੀ ਨੰਬਰ ਤਿੰਨ, ਬਠਿੰਡਾ ਦਾ ਮੈਂ ਰਹਿਣ ਵਾਲਾ ਜੀ। ਅਸੀਂ ਜਸਟਿਸ ਫਾਰ ਆਲ ਆਰਗੇਨਾਈਜੇਸ਼ਨ ਇੱਕ ਐਨਜੀਓ ਦਾ ਮੈਂਬਰ ਹਾਂ ਜੀ ਮੈਂ। ਇਹ ਹੈ ਸਰ ਮੇਰਾ ਭਤੀਜਾ, ਇਹਨੇ ਕਿਤੇ ਕੁਝ ਦਿਨ ਪਹਿਲਾਂ ਉੱਥੇ ਚਿੱਟੇ ਦਾ ਵਪਾਰ ਕਰਦੇ ਆ ਜੀ, ਸਾਰਾ ਪਰਿਵਾਰ ਚਿੱਟੇ ਦਾ ਵਪਾਰ ਕਰਦਾ ਹੈ। ਇਹਨੇ ਉਹਨਾਂ ਨੂੰ ਦੋ ਚਾਰ ਵਾਰ ਕਹਿਤਾ ਵੀ ਤੁਸੀਂ ਇੱਥੇ ਗਲਤ ਕੰਮ ਕਰ ਰਹੇ ਹੋ, ਬੱਚਿਆਂ ਨੂੰ ਵਿਗਾੜ ਰਹੇ ਹੋ। ਉਹਨਾਂ ਨੇ ਕੱਲ ਖੁੰਦਕ ਕੀ ਕੱਢੀ ਹੈ ਜੀ ਇਹਦੇ ਨਾਲ, ਇਹਨੂੰ ਘਰੇ ਬੈਠਾ ਸੀ ਇਹ, ਇਹਨੂੰ ਘੜੀਸ ਕੇ ਘਰੋਂ ਘੜੀਸ ਕੇ ਬਾਹਰ ਲੈ ਗਏ। ਬਾਹਰ ਲਿਜਾ ਕੇ ਪਹਿਲਾਂ ਤਾਂ ਇਹਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਗੱਡੀ ਤੋਂ ਇਹਨੇ ਆਪਦਾ ਬਚਾਅ ਕੀਤਾ, ਇਹਦਾ ਪੈਰ ਫ੍ਰੈਕਚਰ ਹੈ, ਪੈਰ ਦੇ ਉੱਤੇ ਗੱਡੀ ਦਾ ਟਾਇਰ ਚੜ ਚੁੱਕਿਆ। ਉਸ ਤੋਂ ਬਾਅਦ ਇਹਦੇ ਬਿਆਨਾਂ ਦੇ ਮੁਤਾਬਕ ਉਹਨਾਂ ਨੇ ਇਹਦੇ ਪਿਸਟਲ ਲਾਈ, ਘੜੀਸ ਕੇ ਇਹਨੂੰ ਢਾਈ ਨੰਬਰ ਗਲੀ ਦੇ ਵਿੱਚ ਲੈ ਗਏ। ਤਿੰਨ ਨੰਬਰ ਗਲੀ ਦੇ ਵਿੱਚੋਂ ਘਰੋਂ ਖਿੱਚ ਕੇ ਤਿੰਨ ਨੰਬਰ ਗਲੀ ਚੋਂ ਢਾਈ ਨੰਬਰ ਗਲੀ ਦੇ ਵਿੱਚ ਲੈ ਗਏ ਆ। ਉੱਥੇ ਹੱਥੀਆਂ ਨਾਲ, ਕਾਪੇ ਕਿਰਪਾਨਾਂ ਨਾਲ ਸਾਰੇ ਪਰਿਵਾਰ ਨੇ, ਜਿਸ ਤਰ੍ਹਾਂ ਕਿ ਇਹ ਮ- ਮਹਿਸੂਸ ਹੁੰਦਾ ਹੈ ਵੀ ਸਾਰੇ ਪਰਿਵਾਰ ਦਾ ਰੋਜ਼ਗਾਰ ਇਹਨੇ ਖੋਹ ਲਿਆ ਹੋਵੇ ਜਾਂ ਖੋਹਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਪਰਿਵਾਰ ਭੁੱਖਾ ਮਰ ਜੂਗਾ, ਇਸ ਕਰਕੇ ਉਹਨਾਂ ਦੀਆਂ ਜਨਾਨੀਆਂ ਨੇ ਵੀ ਹੱਥੀਆਂ ਚੱਕੀਆਂ। ਇਹਨੂੰ ਨੰਗਾ ਕਰਕੇ ਇਹਦੀ ਵੀਡੀਓ ਬਣਾਈ, ਕੁੱਟਿਆ ਇਹਦੀ। ਈਵਨ ਕਿ ਡਾਕਟਰ ਰਿਪੋਰਟ ਦੇ ਵਿੱਚ ਤੁਸੀਂ ਚੈੱਕ ਕਰ ਲਓ, ਇਹਦੀ ਲੈਟਰਿੰਗ ਵੀ ਵਿੱਚ ਨਿਕਲ ਚੁੱਕੀ ਹੈ। ਮੈਂ ਬਹੁਤ ਛਡਾਉਣ ਦੀ ਕੋਸ਼ਿਸ਼ ਕੀਤੀ, ਮੈਂ ਬਹੁਤ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਵੀ ਜੱਫੇ ਪਾ ਲਏ, ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਪਿੱਛੇ ਮੈਨੂੰ ਪਿੱਛੇ ਖਿੱਚਤਾ। ਇਹਦੇ ਬਹੁਤ ਨਜਾਇਜ਼ ਮਾਰੀਆਂ ਗਈਆਂ, ਇਹਨੂੰ ਨੰਗਾ ਕਰਕੇ ਇਹਦੀ ਵੀਡੀਓ ਬਣਾਈ। ਇੰਨਾ ਹੰਕਾਰ ਚਿੱਟੇ ਵਾਲਿਆਂ ਦੇ ਵਿੱਚ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਹਨਾਂ ਦੇ ਉੱਤੇ ਨੱਥ ਪਾਓ। ਅਸੀਂ ਪਰ ਪੁਲਿਸ ਦਾ ਇੰਨਾ ਕੁ ਅਸੀਂ ਅ, ਅ, ਅਸੀਂ ਪੁਲਿਸ ਦੇ ਉੱਤੇ ਅਹਿਸਾਨ ਮੰਨਾਂਗੇ। ਅਸੀਂ ਜਿਵੇਂ ਵੀ ਵਰਧਮਾਨ ਚੌਕੀ ਦੇ ਇੰਚਾਰਜ ਸਾਹਿਬ ਨੂੰ ਅਸੀਂ ਕਾਲ ਕੀਤੀ, ਜ- ਅ, ਉਹਨਾਂ ਨੇ ਨਾਲ ਦੀ ਨਾਲ ਐਕਸ਼ਨ ਲਿੱਤਾ, ਨਾਲ ਦੀ ਨਾਲ ਗੱਡੀਆਂ ਭਰ ਕੇ ਪੁਲਿਸ ਦੀਆਂ ਆ ਗਈਆਂ ਤੇ ਉਹ ਨਾਲ ਦੀ ਨਾਲ ਘਰ ਛੱਡ ਕੇ ਸਾਰੇ ਬੰਦੇ ਭੱਜ ਚੁੱਕੇ ਹੈਗੇ। ਇਸ ਟਾਈਮ ਇਹ ਬੱਚੇ ਦਾ ਬਹੁਤ ਬੁਰਾ ਹਾਲ ਹੈ। ਰਾਤ ਤੇ ਇਹ ਬੇਹੋਸ਼ ਹੋ ਗਏ ਸੀ ਤੇ ਸਿਰ ਦੇ ਵਿੱਚ ਵੀ ਲੱਤਾਂ ਮਾਰੀਆਂ। ਡਾਕਟਰ ਨੇ ਸਾਨੂੰ ਇਹ ਕਿਹਾ ਵੀ ਕੋਮਾ ਦੇ ਵਿੱਚ ਚਲਾ ਜਾਏਗਾ, ਇਹਦੇ ਐਕਸ-ਰੇ ਵਗੈਰਾ ਜੋ ਸਿਰ ਦੇ ਸਕੈਨ ਵਗੈਰਾ ਉਹ ਕਰਵਾਓ ਸਾਰੇ।
ਇੰਨੇ ਹੌ- ਇੰਨ- ਇੰਨੇ ਹੌਸਲੇ ਕਿਉਂ ਇਹਨਾਂ ਦੇ ਬੁਲੰਦ ਨੇ ਜਿਹੜੇ?
ਸਰ, ਬੁਲੰਦ ਨੇ ਹੌਸਲੇ ਜੀ, ਕੋਈ ਅ, ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ ਜੀ। ਇਹਨਾਂ ਦੇ ਉੱਤੇ ਸ਼ਰੇਆਮ ਚਿੱਟੇ ਵਿਕਦੇ ਆ ਜੀ। ਤੁਸੀਂ ਐਂ ਕਰੋ, ਤਿੰਨ ਨੰਬਰ ਗਲੀ 'ਚ ਚਲੇ ਜਾਓ, ਅਮਰਪੁਰਾ ਬਸਤੀ ਚਲੇ ਜਾਓ, ਉੱਥੇ ਇਹਨਾਂ ਦਾ ਰਿਕਾਰਡ ਪਤਾ ਕਰੋ ਵੀ ਇਹ ਚਿੱਟਾ ਵੇਚਦੇ ਆ ਕਿ ਨਹੀਂ ਵੇਚਦੇ। ਸ਼ਰੇਆਮ ਗਲੀਆਂ ਦੇ ਵਿੱਚ ਜਾ ਜਾ ਕੇ ਚਿੱਟਾ ਵੇਚਦੇ ਆ। ਜੇ ਇਹਨਾਂ ਨੂੰ ਕੋਈ ਰੋਕੇ ਤਾਂ ਸਾਰਾ ਪਰਿਵਾਰ, ਕਿਉਂਕਿ ਸਾਰੇ ਪਰਿਵਾਰ ਦਾ ਦਾ ਰੋਜ਼ਗਾਰ ਉੱਥੋਂ ਚੱਲਦਾ ਹੈ, ਪਰਿਵਾਰ ਦੀ ਰੋਟੀ ਉੱਥੋਂ ਚੱਲਦੀ ਹੈ। ਇਹ ਕੁੱਟਣ ਪੈਂਦੇ ਆ ਜੀ ਹਰ ਕਿਸੇ ਨੂੰ, ਧਮਕੀਆਂ ਦਿੰਦੇ ਆ ਹਰ ਕਿਸੇ ਨੂੰ। ਇਹਨਾਂ ਦਾ ਪੁਰਾਣੇ ਗੈਂਗ ਬਣੇ ਹੋਏ ਆ ਜੀ, ਗੈਂਗਵਾਰ ਚੱਲੀ ਜਾਂਦਾ ਹੈ। ਜੇ ਇਹਨਾਂ ਨੂੰ ਕੋਈ ਰੋਕਦਾ ਹੈ ਤਾਂ ਉਹਦੇ ਘਰੇ ਵੜ ਜਾਂਦੇ ਆ। ਇਹਨੂੰ ਘਰੋਂ ਖਿੱਚ ਕੇ ਲਿਆਏ ਆ ਜੀ, ਘਰੋਂ ਖਿੱਚ ਕੇ ਇਹਦੇ ਕੰਨ ਤੇ ਇਹ ਪਿਸਤੌਲ ਲਗਾਈ ਕਿ ਪਿਸਤੌਲ ਲਗਾ ਕੇ ਢਾਈ ਨੰਬਰ ਗਲੀ ਦੇ ਵਿੱਚ ਘੜੀਸ ਕੇ ਲਗਾਏ ਆ ਅਸੀਂ।